ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ਼੍ਰੀ ਹੇਮਕੁੰਟ ਸਾਹਿਬ। ਟਾਈਮ ਹੋ ਚੁੱਕਿਆ ਜੀ 4:30 ਵਜੇ ਦਾ ਤੇ ਗੁਰਦੁਆਰਾ ਸਾਹਿਬ ਆਏ ਆ ਜੀ ਮੱਥਾ ਟੇਕਣ। ਪਿੰਡੋਂ ਲੱਗੇ ਅੱਜ ਅਸੀਂ ਤੁਰਨ। ਅੱਜ ਲੱਗੇ ਆਂ ਜੀ ਸ੍ਰੀ ਹੇਮਕੁੰਟ ਸਾਹਿਬ ਤੁਰਨ। ਯਾਤਰਾ ਮੋਗੇ ਤੋਂ, ਪਿੰਡ ਇੰਦਗੜ੍ਹ, ਤੇ ਗੁਰਦੁਆਰਾ ਸਾਹਿਬ ਦੇ ਆਏ ਆ ਜੀ ਮੱਥਾ ਟੇਕਣ। ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਤੇ ਲੱਗੇ ਆ ਜੀ ਪਿੰਡੋਂ ਤੁਰਨ ਅੱਜ। ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਯਾਤਰਾ ਤੇ ਸ੍ਰੀ ਹੇਮਕੁੰਟ ਸਾਹਿਬ?
ਮੇਰਾ ਰਾਮ ਸਨੇਹੀ ਲਾਖ ਵੇਦਨ ਜਨਾਈ। ਰਹਾਉ। ਤੂੰ ਸਰਬ ਕਲਾ ਕਾ ਗਿਆਤਾ।
ਯਾਤਰਾ ਦਾ ਪਹਿਲਾ ਦਿਨ ਆ। ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਲੱਗੇ ਆ ਤੁਰਨ। ਤੇ ਕਿਹੜੇ ਕਿਹੜੇ ਭਰਾ ਸ੍ਰੀ ਹੇਮਕੁੰਟ ਸਾਹਿਬ ਆ ਰਹੇ ਆ ਯਾਤਰਾ ਕਰਨ ਤੇ ਕਿਹੜਾ ਰੂਟ ਸਹੀ ਆ, ਜਿਹੜੇ ਜਿਹੜੇ ਭਰਾ ਗਏ ਹੋਏ ਆ ਜਾਂ ਜਾਣਦੇ ਆ, ਜਰੂਰ ਦੱਸਿਓ। ਇੱਧਰ ਤਿਆਰੀ ਆ ਸਾਡੀ, ਲੱਗੇ ਆ ਤੁਰਨ।
ਸੰਤ ਹਮਾਰਾ ਗਹਿਣਾ, ਸੰਤਨ ਸੋ ਵਿਵਹਾਰਾ, ਸੰਤਨ ਸੋ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋ ਕੋ ਪੂਜੀ ਸੌਪੀ, ਤੋ ਉਤਰੈ ਮਨ ਕਾ ਧੋਖਾ। ਧਰਮ ਚਰਨੀ ਮਨ ਲਾਗਾ, ਨਿਉ ਕਾਚੀ ਦੇਹ ਅਗਿਆਨੀ। ਰਹਾਉ। ਮ੍ਰਿਗ ਤ੍ਰਿਸ਼ਨਾ ਰਸ ਗੁਣ ਮਨੋਰਥ, ਤਾ ਕੀ ਸਗਲੇ ਜੀ ਕੀਏ ਦਇਆਲਾ, ਸੋ ਸਭ ਅੰਤਰਜਾਮੀ। ਮੇਰਾ ਬੋਲ ਹੁਆ ਆਪ ਸਹਾਈ, ਸੂਖ ਸਹਿਜ।
ਟਾਈਮ ਹੋ ਚੁੱਕਾ ਜੀ 4:30 ਵਜੇ ਦਾ, ਲੱਗੇ ਆ ਪਿੰਡੋਂ ਤੁਰਨ। ਆਪਾਂ ਜਾਣਾ ਵਾਇਆ ਹੈਗਾ ਲੁਧਿਆਣਾ ਪਹਿਲਾਂ, ਹਨਾ? ਲੁਧਿਆਣਾ, ਦੋਰਾਹਾ। ਹਾਂ, ਖੰਨਾ।